ਬਹੁਤ ਪਾਣੀ ਸੀ ਜੀ ਕੱਲ, ਪਰ ਕੋਈ ਬਾਤ ਨਹੀਂ ਪੁੱਛਦਾ, ਏਦਾਂ ਵੇਖ ਕੇ ਮੁੜ ਜਾਂਦੇ ਆ।
ਭਾਜੀ ਇਸ ਤਰ੍ਹਾਂ ਹੀ ਨਾ।
ਕੁਛ ਨਾ ਕੁਛ ਕੋਈ ਨਹੀਂ ਏਦਾਂ ਕੋਈ ਸਾਡੀ ਬਾਂਹ ਫੜਦਾ, ਸਾਰੇ ਵੇਖ ਕੇ ਮੁੜ ਜਾਂਦੇ ਆ। ਜੇ ਕੋਈ ਵੀ ਬੰਦਾ ਆਉਂਦਾ ਪਛਾਣ ਦੀ ਪਛਾਣ ਹੀ ਮੁੜ ਜਾਂਦਾ, ਗਾਂਹ ਨਹੀਂ ਕੋਈ ਵੀ ਆਉਂਦਾ।
ਤੁਹਾਨੂੰ ਇੱਥੇ ਮਿੱਟੀ ਲਾਉਣ ਲਈ ਜਾਂ ਕੋਈ ਪ੍ਰਸ਼ਾਸਨ ਕੁਛ ਨਹੀਂ ਆਇਆ?
ਕੁਛ ਨਹੀਂ ਆਇਆ, ਕੁਛ ਨਹੀਂ ਆਇਆ, ਇਸ ਤਰ੍ਹਾਂ ਹੀ ਬਸ ਨਾ।
ਕੋ ਨਾ ਨਾ ਕੁਛ ਨਹੀਂ ਆਇਆ, ਕੋ ਕੁਛ ਆਉਂਦਾ ਹੀ ਨਹੀਂ ਤੇ ਕਰਨਾ ਕੀ ਆ। ਪਛਾਣ ਦੀ ਪਛਾਣ ਹੀ ਮੁੜ ਜਾਂਦੇ, ਘਰਾਂ ਦਾ ਕੋਈ ਬਾਤ ਨਹੀਂ ਪੁੱਛਦੇ। ਪੈਲੀਆਂ ਬੰਨੇ ਵਾਲੇ ਇਕੱਠੇ ਹੋ ਗਏ ਆ ਤੇ ਚੱਲ ਉਹਨਾਂ ਨੇ ਆਪਦਾ ਕਰ ਲਈ ਮੀਟਿੰਗ ਤੇ ਚੱਲ, ਕਿਸੇ ਦੀ ਬਾਤ ਨਹੀਂ ਉਹਨਾਂ ਨੇ ਪੁੱਛੀ।
ਆ ਘਰਾਂ ਦੇ ਵਿੱਚ ਕੰਮ ਕਰ ਕਰਕੇ ਤੇ ਮਸਾਂ ਆਪਦਾ ਟਾਈਮ ਪਾਸ ਕਰੀਦਾ, ਤੇ ਕੋਠਿਆਂ ਦੇ ਇਹਨਾਂ ਨੇ ਪੈਸੇ ਕਿੱਥੋਂ ਅਸੀਂ ਮੁੜ ਕੇ ਲਾਉਣੇ?
ਹੂੰ ਬੱਲੇ ਦਸ ਪੰਦਰਾਂ ਘਰ ਲਪੇਟ ਚ ਆ, ਜੇ ਪਾਣੀ
ਕੋਠੇ ਦੀਆਂ ਕੰਧਾਂ ਬਹਿ ਗਈਆਂ ਵਾ।
ਹਾਂਜੀ ਹਾਂਜੀ।
ਚੜਦਾ ਤਾਂ ਕਦੇ ਵੀ ਡਿੱਗ ਸਕਦਾ।
ਆਹ ਵੇਖੋ ਭਾਜੀ, ਉਧਰ ਵੇਖੋ ਨੀਆਂ ਬੈਠੀਆਂ, ਆਹ ਵੇਖੋ ਕਿੰਨੀਆਂ ਤੇੜਾਂ ਪਾੜ ਗਈਆਂ।
ਹੂੰ ਬਿਲਕੁਲ ਜੀ।
ਸਾਡੇ ਅੰਦਰ ਪਾਣੀ ਪੈਣ ਦਿਆ, ਨਿੱਕੇ ਨਿੱਕੇ ਬੱਚੇ ਕਿੱਧਰ ਲੈ ਜਾਈਏ ਹੁਣ?
ਹੂੰ ਹਾਂ, ਬੱਚੇ ਵੀ ਇੱਥੇ ਹੀ ਫਿਰਦੇ ਆ, ਬੱਚਿਆਂ ਨੂੰ ਵੀ ਖਤਰਾ ਹੀ ਹੈ।
ਹਾਂਜੀ, ਇਹਨਾਂ ਨੇ ਤੇ ਬਥੇਰਾ ਭਾਜੀ ਡੱਕੀਦਾ ਵਾ ਵੀ ਨਹੀਂ ਵੀ ਤੇ ਪਰ ਨਿਆਣੇ ਹੁਣ ਕੀ ਕਰੀਏ, ਨਿਆਣਿਆਂ ਨੂੰ ਕਿੰਨਾ ਕੁ ਚਿਰ ਫੜ ਕੇ ਰੱਖ ਛੱਡੂਗਾ ਬੰਦਾ।
ਹੂੰ ਤੁਸੀਂ ਸਾਰੇ ਹੁਣ ਖਤਰਾ ਮ- ਲੈ ਕੇ ਬੈਠੇ, ਤੁਹਾਨੂੰ ਲੱਗਦਾ ਨਹੀਂ ਕਿ ਸੇਫ ਜਗ੍ਹਾ ਜਾਣਾ ਚਾਹੀਦਾ?
ਜਾਣਾ ਤੇ ਚਾਹੀਦਾ ਭਾਜੀ, ਹੁਣ ਫਿਰ ਕਿੱਥੇ ਚੱਲ ਜਾਈਏ? ਘਰ ਛੱਡ ਕੇ ਕਿੱਥੇ ਜਾਵਾਂਗੇ?
ਹੂੰ
ਤੁਹਾਨੂੰ ਵੀ ਪਤਾ ਕੋਈ ਨਹੀਂ ਇੰਨੇ ਦਿਨ ਸਾਂਭਦਾ, ਜੇ ਕੋਈ ਸਾਂਭਦਾ ਹੋਵੇ ਤੇ ਫਿਰ ਚੱਲ ਜਾਈਏ।
ਹੂੰ
ਰਿਸ਼ਤੇਦਾਰ ਵੀ ਸਾਰੇ ਆਪਣੇ ਵਰਗੇ ਤੇ ਹੈਗੇ, ਗਰੀਬ ਭੈਣ ਭਰਾ, ਜਾਂ ਕੋਈ ਹੋਵੇ ਵੀ ਬਾਬਾ ਸਹਿੰਦਾ ਫਿਰ ਤੇ ਬੰਦਾ ਚੱਲ ਵੀ ਜਾਵੇ।
ਹੂੰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਝੁੰਦਾ ਦੇ ਵਿੱਚ ਆ ਔਰ ਤਹਿਸੀਲ ਇਸ ਨੂੰ ਖਡੂਰ ਸਾਹਿਬ ਲੱਗਦੀ ਹੈ। ਦਰਿਆ- ਦਰਿਆ ਦੇ ਦੂਸਰੀ ਸਾਈਡ ਤੋਂ ਤੁਹਾਨੂੰ ਹਾਲਾਤ ਦਿਖਾ ਰਹੇ ਸੀ ਕਿ ਕਿਸ ਤਰ੍ਹਾਂ ਦੇ ਨਾਲ ਉੱਥੇ ਪਾਣੀ ਆਪਣੀ ਮਾਰ ਕਰ ਰਿਹਾ, ਤਾਂ ਦੂਜੇ ਪਾਸੇ ਬਿਆਸ ਦਾ ਸੁਲਤਾਨਪੁਰ ਲੋਧੀ ਹੈ। ਸੁਲਤਾਨਪੁਰ ਲੋਧੀ ਦਾ ਇਲਾਕਾ ਕਿੰਨਾ ਡੁੱਬਿਆ ਹੋਇਆ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ। ਤਾਂ ਹੁਣ ਇਹ ਝੁੰਦੇ ਪਿੰਡ ਦੇ ਹਾਲਾਤ ਦਿਖਾਉਂਦੇ ਆ ਕਿ ਘਰਾਂ ਦੇ ਨਾਲ ਬਿਲਕੁਲ ਪਾਣੀ ਲੱਗ ਗਿਆ। ਜਿਹੜੇ ਘਰ ਅ, ਨੀਵੇਂ ਨੇ ਤਾਂ ਉੱਥੇ ਜਿਹੜਾ ਪਿੰਡ ਦੇ ਨਾਲ ਬਿਲਕੁਲ ਪਾਣੀ ਖਹਿ ਕੇ ਜਾ ਰਿਹਾ, ਤੇ ਹਾਲਾਂਕਿ ਪਿੰਡ ਵਾਸੀ ਦੱਸ ਰਹੇ ਨੇ ਕਿ ਕੱਲ ਵੀ ਬਹੁਤ ਜ਼ਿਆਦਾ ਸੀ। ਇਧਰਲੀ ਸਾਈਡ ਵੀ ਦੇਖੋਗੇ ਤਾਂ ਘਰਾਂ ਦੇ ਨਾਲ ਹੈ ਜਿਹੜਾ ਬਿਲਕੁਲ ਪਾਣੀ ਉਹ ਲੱਗਿਆ ਹੋਇਆ ਤੇ ਘਰਾਂ ਦੇ ਵਿੱਚ ਵੜ ਗਿਆ ਸੀਗਾ। ਤਾਂ ਇਹ ਸਥਿਤੀ ਬਣੀ ਹੋਈ ਹੈ। ਇਧਰਲੇ ਅ, ਪਿੰਡਾਂ ਦੇ ਜਿਹੜੇ ਹਾਲਾਤ ਆ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਾਂ ਇੱਥੇ ਆਮ ਘਰ ਨੇ, ਅ, ਦਿਹਾੜੀ ਮਜ਼ਦੂਰੀ ਕਰਨ ਵਾਲੇ ਲੋਕ ਨੇ ਔਰ ਅ, ਬੜੀ ਮੁਸੀਬਤ ਦੇ ਵਿੱਚ ਨੇ। ਕੱਲ ਦੇ ਹਾਲਾਤ ਇਹਨਾਂ ਤੋਂ ਜਾਣਾਂਗੇ। ਤਾਂ ਪਾਣੀ ਇੱਥੋਂ ਤੱਕ ਪਹੁੰਚ ਗਿਆ ਸੀ, ਆ ਥੱਲੇ ਜਿਹੜਾ ਪਾਣੀ ਆ ਉਹ ਪਹੁੰਚਿਆ ਹੋਇਆ। ਹਾਲਾਂਕਿ ਅੱਜ ਰਾਹਤ ਹੈ ਕਿ ਅੱਜ ਪਾਣੀ ਦਾ ਪੱਧਰ ਥੋੜਾ ਘਟਿਆ ਹੋਇਆ ਹੈ ਔਰ ਇਸ ਕਰਕੇ ਲੋਕ ਥੋੜਾ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਤਾਂ ਇਹ ਅ, ਘਰਾਂ ਦੇ ਵਿੱਚ ਪਾਣੀ ਆ ਗਿਆ ਸੀ ਤਾਂ ਆਮ ਘਰ ਨੇ, ਦੂਸਰਾ ਸਾਈਡ ਵੀ ਉਹ ਘਰ ਹੈ ਸਾਹਮਣੇ ਤੁਸੀਂ ਦੇਖੋਗੇ ਤਾਂ ਉਹ ਵੀ ਔਖੇ ਹਾਲਾਤਾਂ ਦੇ ਵਿੱਚ ਹੈ। ਤੇ ਇਹ ਤਮਾਮ ਇੱਧਰ ਘਰ ਨੇ ਤਾਂ ਆਮ ਪਰਿਵਾਰਾਂ ਦੇ ਘਰ ਨੇ। ਕੱਲ ਕਿੰਨੀ ਕੁ ਸਥਿਤੀ ਅ, ਵਿਗੜ ਗਈ ਸੀ ਜੀ? ਕੱਲ ਇੱਥੋਂ ਤੱਕ ਪਾਣੀ ਸੀ?
ਹਾਂਜੀ, ਬਹੁਤ ਪਾਣੀ ਸੀ ਜੀ ਕੱਲ, ਪਰ ਕੋਈ ਬਾਤ ਨਹੀਂ ਪੁੱਛਦਾ, ਏਦਾਂ ਵੇਖ ਕੇ ਮੁੜ ਜਾਂਦੇ ਆ।
ਭਾਜੀ ਇਸ ਤਰ੍ਹਾਂ ਹੀ ਨਾ।
ਕੁਛ ਨਾ ਕੁਛ ਕੋਈ ਨਹੀਂ ਏਦਾਂ ਕੋਈ ਸਾਡੀ ਬਾਂਹ ਫੜਦਾ, ਸਾਰੇ ਵੇਖ ਕੇ ਮੁੜ ਜਾਂਦੇ ਆ। ਜੇ ਕੋਈ ਵੀ ਬੰਦਾ ਆਉਂਦਾ ਪਛਾਣ ਦੀ ਪਛਾਣ ਹੀ ਮੁੜ ਜਾਂਦਾ, ਗਾਂਹ ਨਹੀਂ ਕੋਈ ਵੀ ਆਉਂਦਾ।
ਤੁਹਾਨੂੰ ਇੱਥੇ ਮਿੱਟੀ ਲਾਉਣ ਲਈ ਜਾਂ ਕੋਈ ਪ੍ਰਸ਼ਾਸਨ ਕੁਛ ਨਹੀਂ ਆਇਆ?
ਕੁਛ ਨਹੀਂ ਆਇਆ, ਕੁਛ ਨਹੀਂ ਆਇਆ, ਇਸ ਤਰ੍ਹਾਂ ਹੀ ਬਸ ਨਾ।
ਕੋ ਨਾ ਨਾ ਕੁਛ ਨਹੀਂ ਆਇਆ, ਕੋ ਕੁਛ ਆਉਂਦਾ ਹੀ ਨਹੀਂ ਤੇ ਕਰਨਾ ਕੀ ਆ। ਪਛਾਣ ਦੀ ਪਛਾਣ ਹੀ ਮੁੜ ਜਾਂਦੇ, ਘਰਾਂ ਦਾ ਕੋਈ ਬਾਤ ਨਹੀਂ ਪੁੱਛਦੇ। ਪੈਲੀਆਂ ਬੰਨੇ ਵਾਲੇ ਇਕੱਠੇ ਹੋ ਗਏ ਆ ਤੇ ਚੱਲ ਉਹਨਾਂ ਨੇ ਆਪਦਾ ਕਰ ਲਈ ਮੀਟਿੰਗ ਤੇ ਚੱਲ, ਕਿਸੇ ਦੀ ਬਾਤ ਨਹੀਂ ਉਹਨਾਂ ਨੇ ਪੁੱਛੀ।
ਪੈਲੀਆਂ ਵੀ ਰੁੜੀਆਂ ਵਿੱਚ ਦਰਿਆ ਦੇ ਜੀ।
ਹਾਂਜੀ, ਪੈਲੀਆਂ ਵੀ ਬਹੁਤ ਆ, ਸਾਰੀਆਂ ਪੈਲੀਆਂ ਹੀ ਆ ਕਿ ਪਿੱਛੇ ਸੁ- ਸਭ ਰੁੜੀਆਂ।
ਹਾਂਜੀ ਹਾਂਜੀ, ਫਸਲਾਂ ਵੀ ਬਹੁਤ ਜ਼ਿਆਦੀਆਂ ਖਰਾਬ ਹੋਈਆਂ ਵਾ।
ਉਹ ਫਸਲਾਂ ਵੀ ਖਰਾਬ ਹੋ ਗਈਆਂ।
ਫਸਲਾਂ ਦੇ ਭਾਜੀ ਭਾਜੀ ਫਸਲਾਂ ਦਾ ਤੇ ਚਲੋ ਆ ਨਹੀਂ ਸਕਦੇ ਤੇ ਸਾਡੇ ਤੇ ਬਹੁਤ ਘਰਾਂ ਦੇ ਹਾਲਾਤ ਜਿਹੜੇ ਮੰਦੇ ਹੋ ਗਏ।
ਹਾਂਜੀ, ਤੁਸੀਂ ਦਿਹਾੜੀ ਮਜ਼ਦੂਰੀ ਕਰਨ ਵਾਲੇ ਲੋਕ ਹੋ ਤਾਂ ਇੱਥੋਂ ਤੱਕ ਪਾਣੀ ਪਹੁੰਚ ਗਿਆ ਸੀ।
ਹਾਂਜੀ, ਆ ਘਰਾਂ ਦੇ ਵਿੱਚ ਕੰਮ ਕਰ ਕਰਕੇ ਤੇ ਮਸਾਂ ਆਪਦਾ ਟਾਈਮ ਪਾਸ ਕਰੀਦਾ ਤੇ ਕੋਠਿਆਂ ਤੇ ਇਹਨਾਂ ਨੇ ਪੈਸੇ ਕਿੱਥੋਂ ਅਸੀਂ ਮੁੜ ਕੇ ਲਾਉਣੇ?
ਹੂੰ ਬੱਲੇ,
ਕੋਠੇ ਦੀਆਂ ਕੰਧਾਂ ਬਹਿ ਗਈਆਂ ਵਾ।
ਤੁਸੀਂ ਸਾਰੇ ਦਿਹਾੜੀ ਮਜ਼ਦੂਰੀ ਕਰਨ ਵਾਲੇ ਲੋਕ ਹੋ।
ਹਾਂ ਹਾਂ,
ਬਿਲਕੁਲ ਜੀ, ਸਾਰੇ ਇਹ ਲੋਕ ਦਿਹਾੜੀ ਮਜ਼ਦੂਰੀ ਵਾਲੇ ਲੋਕ ਨੇ। ਕਿੱਥੇ ਹੈ ਜੀ?
ਹਵੇ ਵਿੱਚ ਆ, ਥੱਲੇ ਬਹਿ ਗਿਆ, ਕਿੱਡਾ ਤਕੜਾ ਈ।
ਕਿੱਡਾ ਡਾਂਗ ਜਿੱਦਾਂ ਹੋਣਾ।
ਦੇਖ ਸਕਦੇ ਹੋ ਤੁਸੀਂ ਦਰਿਆ 'ਚ ਪਾਣੀ ਆਉਣਾ।
ਅੱਗੇ ਮੇਰੀ ਸੱਸ ਵੀ ਸੱਪ ਲੜ ਕੇ ਮਰੀ ਸੀ ਕਿ। ਹਾਂਜੀ ਹਾਂਜੀ ਹਾਂਜੀ, ਉਦੋਂ ਖਾਸੀ ਵਾਲੇ ਹਾੜ ਏਦਾਂ ਹੀ ਆਏ ਸੀ, ਉਦੋਂ ਵੀ ਵਿਚਾਰੀ ਉਹ ਸੱਪ ਲੜ ਕੇ ਮਰੀ, ਪਰ ਇਹਨਾਂ ਦੀ ਬਾਤ ਕਿਸੇ ਨੇ ਨੀ ਪੁੱਛੀ। ਆਹ ਤੇ ਅਸੀਂ ਆਪਣਾ ਮਾੜਾ ਮੋਟ ਕਰਕੇ ਨਿਆਣੇ ਬੱਚੇ ਵੱਡੇ ਹੋਏ ਆ, ਫੇਰ ਅਸੀਂ ਆਪਣਾ ਘਰ ਬੂਹਾ ਮਾਸਾ ਭੋਰਾ ਬਣਾਇਆ ਵਾ, ਬਾਕੀ ਹੋਰ ਕੋਈ ਸਾਡੀ ਬਾਤ ਨਹੀਂ ਪੁੱਛਦਾ। ਉਦੋਂ ਮੇਰੀ ਸੱਸ ਵੀ ਸੱਪ ਲੜ ਕੇ ਮਰੀ ਵਿਚਾਰੀ, ਉਦੋਂ ਜ਼ਿਆਦੇ ਇਹਨਾਂ ਦੇ ਮੰਦੇ ਹਾਲ, ਗਰੀਬੀ ਬਹੁਤ ਜ਼ਿਆਦੀ ਸੀ ਇਹਨਾਂ ਦੇ।
ਇਹ ਸਾਰੇ ਤੁਹਾਡੇ ਆਮ ਘਰ ਹੀ ਨੇ ਸਾਰੇ ਤੇ ਤੁਹਾਡਾ?
ਬੋਲਦਾ ਕਿ ਹਾਂਜੀ, ਸਾਡੇ ਸਾਰੇ ਆਪਦੇ ਹੀ ਘਰ ਆ, ਤਿੰਨੇ ਹੀ ਸਾਡੇ ਹੀ ਘਰ ਆ, ਤਿੰਨੇ ਭਰਾ ਹੀ ਆਏ।
ਹੂੰ ਕਿੰਨੇ ਘਰ ਲਪੇਟ ਦੇ ਵਿੱਚ ਨੇ ਜਿਹੜੇ ਇੱਥੇ ਸਾਰੇ ਨੇ?
ਇਹ ਹੁਣੇ ਆ ਦਸ ਬਾਰਾਂ ਘਰ ਆ ਸਾਰੇ ਜਿੰਨੇ ਕ ਹੈਗੇ ਆ ਡੋਬੂ, ਬਾਕੀ ਸਾਰੇ ਚੱਲ ਤਾਂ ਹੀ ਆ।
ਆ ਪਾਣੀ ਦੇ ਵਿੱਚ ਇੰਨੇ ਕੁ ਹੈਗੇ, ਦਸ ਬਾਰਾਂ ਘਰ ਹੈਗੇ ਬਾਕੀ ਸਾਰੇ।
ਇਹ ਸਾਰੇ ਦਿਹਾੜੀ ਮਜ਼ਦੂਰੀ ਵਾਲੇ ਲੋਕ ਨੇ ਜੀ?
ਹਾਂਜੀ।
ਹਾਂਜੀ, ਸਾਰੇ ਦਿਹਾੜੀ ਮਜ਼ਦੂਰੀ ਵਾਲੇ ਹੀ ਆ ਭਾਜੀ, ਜਿੰਨੇ ਵੀ ਹੈਗੇ ਹੀ ਆ।
ਹੂੰ ਦਸ ਪੰਦਰਾਂ ਘਰ ਲਪੇਟ ਚ ਆ, ਜੇ ਪਾਣੀ ਚੜਦਾ ਤਾਂ ਕਦੇ ਵੀ ਡਿੱਗ ਸਕਦੇ ਆ।
ਹਾਂਜੀ ਹਾਂਜੀ, ਆਹ ਵੇਖੋ ਭਾਜੀ, ਉਧਰ ਵੇਖੋ ਨੀਆਂ ਬੈਠੀਆਂ, ਆਹ ਵੇਖੋ ਕਿੰਨੀਆਂ ਤੇੜਾਂ ਪਾੜ ਗਈਆਂ।
ਹੂੰ ਬਿਲਕੁਲ ਜੀ, ਚਲੋ।
ਸਾਡੇ ਅੰਦਰ ਪਾਣੀ ਪੈਣ ਦਿਆ, ਨਿੱਕੇ ਨਿੱਕੇ ਬੱਚੇ ਕਿੱਧਰ ਲੈ ਜਾਈਏ ਹੁਣ?
ਹੂੰ ਆ ਬੱਚੇ ਵੀ ਇੱਥੇ ਹੀ ਫਿਰਦੇ ਆ, ਬੱਚਿਆਂ ਨੂੰ ਵੀ ਖਤਰਾ ਹੀ ਹੈ।
ਹਾਂਜੀ, ਇਹਨਾਂ ਨੇ ਤੇ ਬਥੇਰਾ ਭਾਜੀ ਡੱਕੀਦਾ ਵਾ ਵੀ ਨਹੀਂ ਵੀ ਤੇ ਪਰ ਨਿਆਣੇ ਹੁਣ ਕੀ ਕਰੀਏ, ਨਿਆਣਿਆਂ ਨੂੰ ਕਿੰਨਾ ਕੁ ਚਿਰ ਫੜ ਕੇ ਰੱਖ ਛੱਡੂਗਾ ਬੰਦਾ।
ਹਾਂ ਹਾਂ,
ਉਹ ਵੇਖੋ ਭਾਜੀ, ਅਸੀਂ ਤਾਂ ਨਿਆਣਿਆਂ ਨੂੰ ਕਹਿੰਦਾ ਵੀ ਭਾਂਡੇ ਉੱਥੇ ਘੱਲ ਦਿੰਨੇ, ਉੱਥੇ ਹੁਣ ਹੀ ਮੰਨਣ ਦੇ, ਕਿੰਨੇ ਕੁ ਦਿਨ ਕੋਈ ਰਿਸ਼ਤੇਦਾਰ ਸਾਂਭੂਗਾ।
ਪਾਣੀ ਇੱਥੋਂ ਕੱਲ ਖਹਿ ਕੇ ਜਾਂਦਾ ਰਿਹਾ ਤੁਹਾਡੇ ਤਾਂ ਘਰ ਦੇ ਵਿੱਚ।
ਭਾਜੀ ਇੱਥੋਂ ਤੱਕ ਹੀ ਪਾਣੀ, ਉਹ ਬਾਥਰੂਮਾਂ ਤੱਕ, ਉਹ ਉੱਥੋਂ ਤਾਈਂ ਲੱਗਾ ਗਲੀ ਦੇ ਵਿੱਚ ਫੁੱਲ ਪਾਣੀ।
ਹੂੰ
ਉਹ ਵੇਖੋ ਸਾਰੀ ਮਿੱਟੀ ਬਹਿ ਗਈ, ਉਹ ਵੇਖੋ ਕਮਰੇ ਵੀ ਬਹਿ ਗਏ।
ਹਾਲਾਂਕਿ ਅੱਜ ਦਰਿਆ ਥੋੜਾ ਠੰਡਾ ਹੋਇਆ ਤੇ ਥੋੜਾ ਤੁਸੀਂ ਮਿੱਟੀ ਲਾਉਣ ਦੀ ਕੋਸ਼ਿਸ਼ ਕਰੀ ਘਰ ਨਾਲ ਕੋਈ?
ਹਾਂਜੀ ਹਾਂਜੀ ਹਾਂਜੀ, ਅੱਜ ਡਾਊਨ ਹੋਇਆ ਭਾਜੀ। ਆ ਭਾਜੀ ਇਹ ਪਿੱਛੇ ਲਾਈ ਤੇ ਉਹ ਬਹਿ ਗਈ ਮਿੱਟੀ, ਥੱਲੇ ਬਹਿ ਗਈ ਮਤਲਬ।
ਹਾਂ, ਇਹ ਨੀਂਹ ਬਹਿ ਰਹੀ ਹੈ ਤੁਸੀਂ, ਹਾਂ ਤੇੜ ਪੈ ਗਈ ਹੈ,
ਹਾਂਜੀ, ਆ ਵੇਖੋ ਨੀ ਵੇਖੋ ਸਾਰੀ ਬਹਿ ਗਈ। ਆਹ ਵਿਚਕਾਰਲਾ ਪਰਦਾ ਵੀ ਬਹਿ ਗਿਆ। ਆਹ ਵੇਖੋ ਭਾਜੀ, ਪਰਦਾ ਵਿਚਲਾ ਬਹਿ ਗਿਆ ਸਾਰਾ। ਆਹ ਵੇਖੋ ਤੇੜ ਪਈ, ਥੋੜਾ ਡਾਂਗ ਜੀ ਚੁੱਕੀ। ਆਹ ਵੇਖੋ ਭਾਜੀ, ਸਾਰੀ ਤੇੜ ਪੈ ਗਈ।
ਨੀਂਹ ਚ ਤੇੜ ਪੈ ਗਈ।
ਆਹ ਨੀ ਬਹਿ ਗਈ ਸਾਰੀ।
ਆਜੋ ਭਾਜੀ, ਕਹਿੰਦਾ
ਉਹ ਉੱਤੋਂ ਲੈਂਟਰ ਵੀ ਛੱਡੀ ਜਾਂਦਾ, ਥੱਲੇ ਨੂੰ ਪਈ ਜਾਂਦੀ ਗੱਲ।
ਕਹਿ ਖਤਰੇ ਚ ਆ ਗਏ ਹੋ ਤੁਸੀਂ।
ਹਾਂਜੀ, ਬਹੁਤ ਜ਼ਿਆਦਾ ਭਾਜੀ।
ਹੂੰ
ਤੇ ਅਜੇ ਤਾਈਂ ਤੇ ਕੋਈ ਤਰ੍ਹਾਂ ਕੋਈ ਸਹੂਲਤ ਨਹੀਂ ਭਾਜੀ, ਕੋਈ ਵੀ ਨਹੀਂ।
ਇਹ ਦਸ ਤੋਂ ਪੰਦਰਾਂ ਘਰ ਤੁਹਾਡੇ ਖਤਰੇ ਦੇ ਵਿੱਚ।
ਹਾਂਜੀ, ਕੰਦਰੇ ਦੇ ਵਿੱਚ ਭਾਜੀ।
ਤੁਹਾਡਾ ਕੀ ਨਾਮ ਹੈ ਜੀ?
ਪ੍ਰਭਜੋਤ ਸਿੰਘ।
ਪਿੰਡ ਦਾ ਨਾਮ ਕੀ ਹੈ ਜੀ?
ਧੁੰਦਾ ਜੀ,
ਤੇ ਤਹਿਸੀਲ ਫਤਿਹ ਆਪਣਾ ਖਡੂਰ ਸਾਹਿਬ।
ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਤਾਂ ਇਹਨਾਂ ਲੋਕਾਂ ਦੀ ਵੀ ਆਵਾਜ਼ ਹੈ ਜੀ ਕਿ ਜਿਹੜਾ ਘਰ ਬਿਲਕੁਲ ਬਹਿ ਰਹੇ ਨੇ ਦਰਿਆ ਦੇ ਵਿੱਚ, ਦਰਿਆ ਦਾ ਪਾਣੀ ਘਰਾਂ ਦੇ ਨਾਲ ਆ ਚੁੱਕਿਆ। ਕੱਲ ਘਰਾਂ ਦੇ ਅੰਦਰ ਸੀ ਪਾਣੀ, ਹਾਲਾਂਕਿ ਅੱਜ ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾਇਆ ਕਿ ਥੋੜਾ ਰਾਹਤ ਹੈ ਕਿਉਂਕਿ ਪਾਣੀ ਦਾ ਪੱਧਰ ਥੋੜਾ ਜਿਹਾ ਘਟਿਆ। ਤਾਂ ਇਹ ਬਿਲਕੁਲ ਨਾਲ ਸਾਹਮਣੇ ਆ ਜੋ ਇਹ ਬਿਆਸ ਦਰਿਆ ਚੱਲ ਰਿਹਾ, ਇਹ ਦਰਿਆ ਹੈ, ਇਹ ਜਿਹੜਾ ਇਹਨਾਂ ਘਰਾਂ ਨੂੰ ਮਾਰ ਕਰ ਰਿਹਾ ਤੇ ਘਰ ਟੁੱਟਣ ਦੇ ਕਿਨਾਰੇ ਆ ਜਿਹੜੇ ਉਹ ਲੱਗੇ ਹੋਏ ਨੇ। ਔਰ ਇਹ ਲੋਕਾਂ ਦੀ ਵੀ ਇੱਕ ਆਵਾਜ਼ ਸੀ, ਉਹ ਤੁਹਾਡੇ ਤੱਕ ਲੈ ਕੇ ਆਏ ਆ ਕਿ ਜੋ ਪਾਣੀ ਦੀ ਇੱਕ ਆਵਾਜ਼ ਸੁਣਦੀ ਹੈ ਕਿ ਪਾਣੀ ਕਿੰਨੀ ਰਫ਼ਤਾਰ ਚ ਵਹਿ ਰਿਹਾ ਜੀ ਸਾਹਮਣੇ।
ਬਹੁਤ ਜ਼ਿਆਦਾ ਤੇਜ਼ ਬਹਿ ਰਿਹਾ ਭਾਜੀ।
ਬਹੁਤ ਜ਼ਿਆਦਾ।
ਤੁਸੀਂ ਦਿਖਾਓ ਪਾਣੀ ਇਹ ਜਿਹੜਾ ਕਿੰਨੀ ਰਫ਼ਤਾਰ ਦੇ ਵਿੱਚ ਵਗ ਰਿਹਾ। ਪਾਣੀ ਦੀ ਆਵਾਜ਼ ਇੱਥੇ ਆਉਂਦੀ ਹੈ ਛੱਲਾਂ ਦੀ।
ਹਾਂਜੀ ਹਾਂਜੀ ਭਾਜੀ, ਉਹ ਟਾਵਰਾਂ ਨਾਲ ਵੱਜਦਾ, ਉਹਨਾਂ ਦੇ ਨਾਲ ਆਵਾਜ਼ ਆਉਂਦੀ ਭਾਜੀ ਬਹੁਤ ਜ਼ਿਆਦਾ। ਰਾਤ ਨੂੰ ਬਹੁਤ ਜ਼ਿਆਦਾ ਸੁਣਦੀ ਆਵਾਜ਼। ਐਂ ਲੱਗਦਾ ਜਿੱਦਾਂ ਕੋਈ ਸ਼ੇ ਚੱਲਣ ਦੀ ਹੁੰਦੀ, ਜਿੱਦਾਂ ਮਤਲਬ ਜਹਾਜ਼ ਜਹੂਜ਼ ਚੱਲਦਾ ਆ, ਇਦਾਂ ਆਵਾਜ਼ ਆਉਂਦੀ ਹੈ।
ਹੂੰ ਤਾਂ ਇਹ ਸਾਊਂਡ ਆ ਪਾਣੀ ਦਾ।
ਹਾਂਜੀ ਹਾਂਜੀ।
ਤੁਸੀਂ ਸਾਰੇ ਹੁਣ ਖਤਰਾ ਮ- ਲੈ ਕੇ ਬੈਠੇ, ਤੁਹਾਨੂੰ ਲੱਗਦਾ ਨਹੀਂ ਕਿ ਸੇਫ ਜਗ੍ਹਾ ਜਾਣਾ ਚਾਹੀਦਾ?
ਜਾਣਾ ਤੇ ਚਾਹੀਦਾ ਭਾਜੀ, ਹੁਣ ਫਿਰ ਕਿੱਥੇ ਚੱਲ ਜਾਈਏ? ਘਰ ਛੱਡ ਕੇ ਕਿੱਥੇ ਜਾਵਾਂਗੇ?
ਹੂੰ
ਤੁਹਾਨੂੰ ਵੀ ਪਤਾ ਕੋਈ ਨਹੀਂ ਇੰਨੇ ਦਿਨ ਸਾਂਭਦਾ। ਜੇ ਕੋਈ ਸਾਂਭਦਾ ਹੋਵੇ ਤੇ ਫਿਰ ਚੱਲ ਜਾਈਏ।
ਹੂੰ।
ਰਿਸ਼ਤੇਦਾਰ ਵੀ ਸਾਰੇ ਆਪਣੇ ਵਰਗੇ ਤੇ ਹੈਗੇ, ਗਰੀਬ ਭੈਣ ਭਰਾ।
ਹੂੰ
ਜਾਂ ਕੋਈ ਹੋਵੇ ਵੀ ਬਾਬਾ ਸਹਿੰਦਾ, ਫਿਰ ਤੇ ਬੰਦਾ ਚੱਲ ਵੀ ਜਾਵੇ। ਸਾਰੇ ਤੇ ਇੱਕੋ ਜਿਹੇ ਹੈਗੇ ਆ। ਇਸ
ਤਾਂ ਤੁਹਾਡਾ ਪ੍ਰਬੰਧ ਹੋਣਾ ਚਾਹੀਦਾ ਸੀ, ਕੱਲ ਨੂੰ ਪਾਣੀ ਵੱਧਦਾ ਤਾਂ ਕੋਈ ਨਾ।
ਹਾਂਜੀ, ਪਾਣੀ ਵੱਧਦਾ ਤੇ ਪ੍ਰਬੰਧ ਹੋਣਾ ਚਾਹੀਦਾ ਭਾਜੀ।
ਬਿਲਕੁਲ ਜੀ, ਇਹਨਾਂ ਲੋਕਾਂ ਦੀ ਆਵਾਜ਼ ਵੀ ਤੁਹਾਡੇ।
ਕਿੰਨਾ ਖਰਚਾ ਕਰਕੇ ਕਮਰੇ ਪਾਏ, ਜੇ ਬਹਿ ਜੇ ਤੇ ਗਰੀਬ ਬੰਦਾ ਕਿੱਥੋਂ ਪਾਲੂਗਾ?
ਹੂੰ
ਛੋਟੇ ਛੋਟੇ ਬੱਚੇ ਆ ਤੇ ਫਿਰ ਇੰਨਾ ਤੁਹਾਨੂੰ ਪਤਾ ਹੀ ਆ ਵੀ ਇੰਨਾ ਖਰਚਾ ਕਿੱਥੋਂ ਕਰਨਾ ਬਾਅਦ ਚ। ਇਹੋ ਜਿਹੇ ਤੇ ਆਪਦਾ ਹੀ ਸਰਦਾ ਮਹਾਂ, ਦਿਹਾੜੀ ਕਰਨ ਵਾਲੇ ਮਜ਼ਦੂਰ ਵਾ।
ਬਿਲਕੁਲ ਜੀ।
ਹਾਂਜੀ।
ਇਹਨਾਂ ਲੋਕਾਂ ਦਾ ਵੀ ਇੱਕ ਦਰਦ ਹੈ, ਦਰਿਆ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਸਾਰੇ ਘਰ। ਇੱਧਰ ਵੀ ਦੇਖੋਗੇ ਤਾਂ ਇੱਥੋਂ ਤੱਕ ਪਾਣੀ ਜਿਹੜਾ ਮਾਰ ਕਰਦਾ ਹੈ, ਤਾਂ ਇਸ ਪਿੱਛੇ ਦਰਿਆ ਵਗ ਰਿਹਾ ਹੈ। ਪਿੱਛੇ ਜਿਹੜਾ ਦਰਿਆ ਆਪਣੀ ਮਾਰ ਕਰ ਰਿਹਾ ਤਾਂ ਪਾਣੀ ਦੀ ਆਵਾਜ਼ ਝਰਨਾਹਟ ਕਰਦੀ ਹੋਈ ਇੱਥੇ ਤੱਕ ਸੁਣਦੀ ਹੈ। ਤਾਂ ਇਹ ਲੋਕ ਵੀ ਖਤਰੇ ਦੇ ਵਿੱਚ ਆਪਣੀ ਜ਼ਿੰਦਗੀ ਆ ਬਤੀਤ ਕਰ ਰਹੇ ਨੇ।